ਅੱਜ ਪਟਿਆਲਾ ਪੁਲਿਸ ਨੇ ਇੱਕ ਬਹੁਤ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਦੋ ਸਾਡੇ ਜਿਹੜੇ ਬਲਾਈਂਡ ਮਰਡਰਸ ਆ, ਅਸੀਂ ਉਹ ਟਰੇਸ ਕੀਤੇ ਆ। ਇਹਨਾਂ ਬਲਾਈਂਡ ਮਰਡਰਸ ਨੂੰ ਟਰੇਸ ਕਰਨ ਲਈ S P city Wazir Singh Khaira, D S P city two Jaswinder Singh Tiwana, S H O Tripri Pradeep Bajwa ਤੇ ਐਸਐਚਓ ਅਨਾਜ ਮੰਡੀ ਅਮਨਦੀਪ ਨੇ ਬਹੁਤ ਜ਼ਿਆਦਾ ਮਿਹਨਤ ਕਰਦੇ ਹੋਏ ਤਕਨੀਕੀ ਪਹਿਲੂਆਂ ਦੇ ਆਧਾਰ ਤੇ ਇਹ ਦੋਨੇ ਬਲਾਈਂਡ ਮਰਡਰ ਜਿਹੜੇ ਆ ਟਰੇਸ ਕੀਤੇ। ਵੇਖਣ ਵਾਲੀ ਗੱਲ ਇਹ ਆ ਕਿ ਜਿਹੜਾ ਪਹਿਲਾ ਕੇਸ ਆ, ਉਹਦੇ 'ਚ ਵੀ ਅਸੀਂ ਪ੍ਰੋਮਪਟ ਐਕਸ਼ਨ ਲੈਂਦੇ ਹੋਏ ਮਿਸਿੰਗ ਦਾ ਜਿਹੜਾ ਤਿੰਨ ਸੌ ਛਿਆਲੀ ਦਾ ਜਿਹੜਾ ਪਰਚਾ ਹੁੰਦਾ, ਉਹ ਇਮੀਡੀਏਟਲੀ ਦਰਜ ਕਰ ਲਿਆ ਸੀ। ਇਹਦੇ 'ਚ ਜਦੋਂ ਅਸੀਂ ਤਿੰਨ ਸੌ ਛਿਆਲੀ ਦਾ ਦੋ ਨੰਬਰ ਮੁਕੱਦਮਾ ਆ ਛੇ ਇੱਕ ਤੇਈ ਦਾ, ਉਹਦੀ ਜਦੋਂ ਡੂੰਘਾਈ ਨਾਲ ਤਫਤੀਸ਼ ਕੀਤੀ ਤੇ ਜਿਹੜਾ ਇਹ ਮਰਨ ਵਾਲਾ ਆ, ਇਹਦਾ ਗੁਰਦੇਵ ਸਿੰਘ ਨਾਂ ਸੀਗਾ। ਇਹਦੇ ਬਾਰੇ ਸਾਨੂੰ ਇਹ ਪਤਾ ਪਿਆ ਕਿ ਇਹ ਕਤਲ ਦੇ ਇੱਕ ਮੁਕੱਦਮੇ 'ਚ ਦੋਸ਼ੀ ਸੀਗਾ, ਜਿਹੜਾ ਬਾਅਦ 'ਚ ਬਰੀ ਹੋ ਗਿਆ ਸੀ। ਜਿਹੜਾ ਉਹ ਕਤਲ ਹੋਇਆ ਸੀ, ਉਸ ਦੇ ਪਰਿਵਾਰ ਵਾਲੇ ਇਹਦੇ ਖਿਲਾਫ ਨਿੱਜੀ ਰੰਜਿਸ਼ ਰੱਖਦੇ ਸੀ। ਉਹਦੇ ਮੁਤੱਲਕ ਇਹਨਾਂ ਨੇ ਛੁਰੇ ਨਾਲ ਇਹਦਾ ਕਤਲ ਕਰਕੇ ਇਹਦੀ ਲਾਸ਼ ਜਿਹੜੀ ਆ ਭਾਖੜਾ ਨਹਿਰ 'ਚ ਸੁੱਟਤੀ। ਇਹਦੇ 'ਚ ਅਸੀਂ ਦੋ ਜਿਹੜੇ ਦੋਸ਼ੀ ਆ, ਇੱਕ ਅਜੀਤ ਸਿੰਘ ਤੇ ਇੱਕ ਗੋਲੂ ਕੁਮਾਰ, ਦੋਨੇ ਅਰੈਸਟ ਕੀਤੇ ਤੇ ਨਾਲ ਜਿਹੜਾ ਕਤਲ ਦੀ ਵਾਰਦਾਤ 'ਚ ਛੁਰਾ ਬਰਾਮਦ ਹੋਇਆ ਸੀ, ਉਹ ਵੀ ਅਸੀਂ ਇਹਦੇ 'ਚ ਰਿਕਵਰ ਕੀਤਾ। ਦੂਜਾ ਜਿਹੜਾ ਕਤਲ ਹੈਗਾ ਆ, ਇਹ ਤ੍ਰਿਪੜੀ ਥਾਣੇ 'ਚ ਅਠਾਰਾਂ ਬਾਰਾਂ ਨੂੰ ਗੁੰਮਸ਼ੁਦਗੀ ਦਾ ਅਸੀਂ ਪਰਚਾ ਦਰਜ ਕੀਤਾ ਸੀ। ਇਹਨੇ ਨਵਾਂ ਲਿਆ ਸੀ ਤੇ ਈ ਰਿਕਸ਼ਾ ਲੈ ਕੇ ਜਿਹੜੇ ਇਹਦੇ ਨਾਲ ਦੇ ਲੋਕ ਸੀ, ਉਹਨਾਂ ਦੀ ਨੀਅਤ ਖਰਾਬ ਹੋ ਗਈ। ਉਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ ਕਿ ਉਸ ਈ ਰਿਕਸ਼ੇ ਦੀ ਬੈਟਰੀ ਚੋਰੀ ਕੀਤੀ ਜਾਵੇ ਤੇ ਇਹਦਾ ਮੋਬਾਈਲ ਤੇ ਪਰਸ ਚੋਰੀ ਕੀਤਾ ਜਾਵੇ। ਉਸ ਤੋਂ ਬਾਅਦ ਜਦੋਂ ਵਿਰੋਧ ਹੋਇਆ ਤੇ ਮਹਿਜ਼ ਕੁਛ ਪੈਸਿਆਂ ਦੇ ਮੁਤੱਲਕ ਇਹ ਜਿਹੜੇ ਦੋ ਬੰਦੇ ਨੇ, ਕੁਲਵਿੰਦਰ ਸਿੰਘ ਉਰਫ ਛੋਟੂ ਤੇ ਸਦੀਕ ਖਾਨ ਨੇ ਇਹਦਾ ਕਤਲ ਕਰ ਤੇ ਇਹਦੀ ਜਿਹੜੀ ਆ ਡੈੱਡ ਬੋਡੀ ਹੁਣ ਅਜੇ ਰਿਕਵਰ ਨਹੀਂ ਹੋਈ, ਪਰ ਉਹ ਮੰਨ ਗਏ ਆ ਕਿ ਉਹਨਾਂ ਨੇ ਭਾਖੜਾ ਨਹਿਰ 'ਚ ਇਹਨੂੰ ਸੁੱਟਿਆ ਤੇ ਅਸੀਂ ਗੋਤਾਖੋਰਾਂ ਨਾਲ ਵੀ ਟਾਈ ਅਪ ਕੀਤਾ ਹੈ ਤੇ ਬਹੁਤ ਛੇਤੀ ਇਸ ਡੈੱਡ ਬੋਡੀ ਨੂੰ ਵੀ ਰਿਕਵਰ ਕੀਤਾ ਜਾਊਗਾ। ਦੇਖਣ ਵਾਲੀ ਗੱਲ ਇਹ ਆ ਕਿ ਦੋਨੇ ਮੁਕੱਦਮੇ ਸਿੰਘ ਰਿਪੋਰਟ ਦਰਜ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਡੂੰਘਾਈ ਨਾਲ ਤਕਨੀਕੀ ਪਹਿਲੂਆਂ ਦੇ ਆਧਾਰ ਤੇ ਇਹਦੀ ਤਫਤੀਸ਼ ਨੂੰ ਅੱਗੇ ਲੈ ਕੇ ਜਾਂਦੇ ਹਾਂ ਤੇ ਦੋਨੇ ਮੁਕੱਦਮਿਆਂ।
ਉਹ ਸਾਹਮਣੇ ਆਉਂਦੀ। ਤੇ ਜਿਹੜਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪਹਿਲੇ ਮੁਕੱਦਮੇ 'ਚ ਜਿਹੜਾ ਅਨਾਜ ਮੰਡੀ ਥਾਣੇ ਦਾ ਛੇ ਇੱਕ ਤੇਈ ਦਾ ਮੁਕੱਦਮਾ ਹੈ, ਉਹਦੇ 'ਚ ਵਜ੍ਹਾ ਰੰਜਿਸ਼ ਇਹ ਸੀ ਕਿ ਦੋ ਹਜ਼ਾਰ ਸਤਾਰਾਂ ਦਾ ਜਿਹੜਾ ਕਤਲ ਦਾ ਮੁਕੱਦਮਾ ਸੀ ਦੋ ਸੌ ਪੰਤਾਲੀ ਨੰਬਰ ਤ੍ਰਿਪੜੀ ਥਾਣੇ ਦਾ, ਉਹਦੇ 'ਚ ਇਹ ਜੇਲ੍ਹ 'ਚ ਸੀਗਾ ਅਤੇ ਬਾਅਦ 'ਚ ਬਰੀ ਹੋ ਗਿਆ ਸੀ। ਉਸੇ ਸਮੇਂ ਤੋਂ ਇਹ ਉਹਦੇ ਨਾਲ ਵਜ੍ਹਾ ਰੰਜਿਸ਼ ਰੱਖਦੇ ਸੀ ਤੇ ਇਸ ਕਰਕੇ ਉਹਦਾ ਮਰਡਰ। ਤੇ ਅਸੀਂ ਦੋਨੇ ਬਲਾਈਂਡ ਮਰਡਰਸ ਟਰੇਸ ਕਰ ਲਏ ਆ। ਇਸ ਤੋਂ ਪਹਿਲਾਂ ਅਸੀਂ ਭਾਦਸੋਂ ਅਤੇ ਬਨੂੜ ਉਹ ਵੀ ਦੋ ਬਲਾਈਂਡ ਮਰਡਰਸ ਟਰੇਸ ਕੀਤੇ ਸੀ। ਅਤੇ ਪਟਿਆਲਾ ਪੁਲਿਸ ਕਮਿਟਡ ਹੈਗੀ ਆ ਕਿ ਕੋਈ ਵੀ ਹੀਨਸ ਕ੍ਰਾਈਮ ਜਿਹੜਾ ਆ ਉਹ ਅਸੀਂ ਅਨਟਰੇਸ ਨਹੀਂ ਰਹਿਣ ਦੇਵਾਂਗੇ ਅਤੇ ਹਰੇਕ ਹੀਨਸ ਕ੍ਰਾਈਮ ਦੇ ਮਗਰ ਪੈ ਕੇ ਉਹਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ।
ਰੰਜਿਸ਼ ਦਾ ਕਾਰਨ ਕੀ ਸੀ? ਦੋਨੋਂ ਰਿਸ਼ਤੇਦਾਰ ਸੀ ਆਪਸੀ ਕੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਇੱਕ ਕਤਲ ਦੇ ਮੁਕੱਦਮੇ 'ਚ ਇਹ ਦੋਸ਼ੀ ਸੀਗਾ ਮਰਨ ਵਾਲਾ ਗੁਰਦੇਵ ਸਿੰਘ। ਉਸ ਜਿਹੜਾ ਉਹ ਕਤਲ ਦਾ ਮੁਕੱਦਮਾ ਸੀ ਜਿਹਦੇ 'ਚ ਉਹ ਬੰਦਾ ਮਰਿਆ ਸੀ, ਉਹਦੇ ਪਰਿਵਾਰ ਵਾਲੇ ਇਹਦੇ ਨਾਲ ਨਿੱਜੀ ਰੰਜਿਸ਼ ਰੱਖਦੇ ਸੀ, ਉਹਦੇ ਮੁਤੱਲਕ ਇਹਦਾ ਇਹਨਾਂ ਨੇ ਕਤਲ। ਦੂਜੇ ਮੁਕੱਦਮੇ 'ਚ ਵੇਖਣ ਵਾਲੀ ਗੱਲ ਇਹ ਆ ਕਿ ਮਹਿਜ਼ ਕੁਛ ਪੈਸਿਆਂ ਦੇ ਲਾਲਚ 'ਚ ਇੱਕ ਚਾਲਕ ਸੀਗਾ, ਇਹਦੀ ਬੈਟਰੀ 'ਤੇ ਈ ਰਿਕਸ਼ਾ ਤੇ ਮੋਬਾਈਲ ਵਗੈਰਾ ਖੋਹਣ ਦੇ ਮੁਤੱਲਕ ਇਹਦੇ ਜਿਹੜੇ ਉੱਥੇ ਬਾਕੀ ਬੰਦੇ ਸੀਗੇ ਜਿਹੜੇ ਦੋਨੇ ਅਸੀਂ ਅਰੈਸਟ ਕੀਤੇ, ਉਹਨਾਂ ਨੇ ਇਹਦਾ ਮਰਡਰ।
ਸਰ, ਇਸ ਤਰ੍ਹਾਂ ਦੇ ਕਿੰਨੇ ਕੁ ਮੁਕੱਦਮੇ ਹੋਰ ਪੈਂਡਿੰਗ ਨੇ ਪੰਜਾਬ ਪੁਲਿਸ ਦੇ ਕੋਲ,
ਸਰ, ਜਿਹੜੇ ਦੋ ਹੀ ਬੰਦੇ ਆ ਜਾਂ ਹੋਰ ਵੀ ਹੈ?
ਦੇਖੋ, ਪੰਜਾਬ ਪੁਲਿਸ, ਪਟਿਆਲਾ ਪੁਲਿਸ ਜਿਹੜੀ ਆ, ਹੁਣ ਸਾਡੇ ਕੋਲੇ ਸਿਰਫ ਇੱਕੋ ਮੁਕੱਦਮਾ ਐਜ਼ ਆਫ ਨਾਓ ਤਿੰਨ ਸੌ ਦੋ ਦਾ ਜਿਹੜਾ ਅਨਟ੍ਰੇਸਡ ਆ।
ਪਟਿਆਲਾ ਪੁਲਿਸ ਕੋਲ?
ਉਹਦੇ ਪਿਛਲੇ ਆਪਾਂ ਵੇਖੀਏ ਇੱਕ ਹਫ਼ਤੇ 'ਚ ਅਸੀਂ ਇਹ ਸਾਡੇ ਚਾਰ ਮਰਡਰ ਜਿਹੜੇ ਬਲਾਈਂਡ ਆਏ ਅਸੀਂ ਟਰੇਸ ਕਰ ਲਏ ਆ। ਅਸੀਂ ਲਗਾਤਾਰ ਹਰੇਕ ਹੀਨਸ ਕ੍ਰਾਈਮ 'ਤੇ ਫੋਕਸ ਕਰ ਰਹੇ ਹਾਂ। ਈਵਨ ਜਿਹੜੇ ਕੁਛ ਪੁਰਾਣੇ ਮਰਡਰ ਆ ਉਹ ਵੀ ਅਸੀਂ ਦੁਬਾਰੇ ਨਵੇਂ ਸਿਰੇ ਤੋਂ ਉਹਦੀ ਤਫਤੀਸ਼ ਕਰ ਰਹੇ ਹਾਂ ਕਿ ਕੋਈ ਵੀ ਮੁਕੱਦਮਾ ਜਿਹੜਾ ਸਾਡਾ ਅਨਟਰੇਸ ਨਾ ਰਹੇ, and we are committed to solving all the undetected crime.
Sir
ਇਹਨਾਂ ਦੀ ਰਿਮਾਂਡ ਲਵਾਂਗੇ, ਪ੍ਰੋਪਰ ਟੈਕਨੀਕਲ ਇਨਵੈਸਟੀਗੇਸ਼ਨ ਕਰਾਂਗੇ।
ਸਰ, ਈ ਰਿਕਸ਼ਾ ਵਾਲੇ ਜਿਹੜੇ ਫੜੇ ਆ, ਇਹਨਾਂ ਤੋਂ ਇਲਾਵਾ ਕੋਈ ਆਹ ਮੁੰਡੇ ਦੀ ਡੈਥ ਤੋਂ ਇਲਾਵਾ ਕੋਈ ਹੋਰ ਵੀ ਉਹਨਾਂ ਨੇ ਕੋਈ ਸ਼ਹਿਰ ਦੇ ਵਿੱਚ ਕੋਈ ਇਵੇਂ ਕੋਈ ਵਾਰਦਾਤ?
ਦੇਖੋ, ਅਸੀਂ ਉਹ ਸਾਰਾ ਵੈਰੀਫਾਈ ਕਰ ਰਹੇ ਹਾਂ। ਇਹਨਾਂ ਬੰਦਿਆਂ ਤੋਂ ਹੋਰ ਵੀ ਜਿਹੜੀ ਵਾਰਦਾਤਾਂ ਨੇ ਉਹ ਸਾਨੂੰ ਟਰੇਸ ਹੋਣ ਦੀਆਂ ਉਮੀਦ ਹੈ।
ਪਹਿਲਾਂ ਵੀ ਕ੍ਰਿਮੀਨਲ ਕੋਈ ਸੀ ਇਹਦਾ ਬੈਕਗ੍ਰਾਉਂਡ?
ਸਰ, ਇਹ ਦੋ ਬੰਦੇ ਆ ਜਾਂ ਹੋਰ ਵੀ ਬੰਦੇ?
ਹਾਂਜੀ, ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਜੀ।
ਕ੍ਰਿਮੀਨਲ ਬੈਕਗ੍ਰਾਉਂਡ ਸੀ ਪਹਿਲਾਂ ਵੀ ਇਹਨਾਂ ਦਾ?
ਇੱਕ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਇੱਕ ਦੋ ਚੀਜ਼ਾਂ ਮੈਂ ਹੋਰ ਵੀ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਲਗਾਤਾਰ ਜਿਹੜੀ ਮਾਨਯੋਗ ਮੁੱਖ ਮੰਤਰੀ ਤੇ ਮਾਨਯੋਗ ਡੀ ਜੀ ਪੀ ਪੰਜਾਬ ਦੀ ਨਸ਼ਾ ਵਿਰੋਧੀ ਮੁਹਿੰਮ, ਪੁਲਿਸ ਲਗਾਤਾਰ ਵੱਡੀ ਕਾਮਯਾਬੀਆਂ ਉਹਦੇ 'ਚ ਹਾਸਲ ਕਰ ਰਹੀ ਹੈ। ਪਿਛਲੇ ਦੋ ਮਹੀਨਿਆਂ 'ਚ ਇੱਕ ਸੌ ਅੜਤਾਲੀ N D P S act ਦਾ ਮੁਕੱਦਮਾ ਅਸੀਂ ਦਰਜ ਕੀਤਾ ਹੈ ਤੇ ਵੇਖਣ ਵਾਲੀ ਗੱਲ ਇਹ ਆ ਕਿ ਉਨੱਤੀ ਕਿਲੋ ਅਫੀਮ ਅਸੀਂ ਚਾਰ ਮੁਕੱਦਮੇ 'ਤੇ ਰਿਕਵਰ ਕੀਤੀ। ਨਾਭਾ ਪੁਲਿਸ ਦੀ ਟੀਮ ਨੇ ਬੜੀ ਵਧੀਆ ਸ਼ਲਾਘਾਯੋਗ ਕਾਰਗੁਜ਼ਾਰੀ ਕੀਤੀ ਹੈ। ਉਸ ਤੋਂ ਇਲਾਵਾ ਜਿਹੜੇ ਇੱਕ ਸੌ ਸੰਤਾਲੀਆਂ 'ਚੋਂ ਤੀਹ ਤੋਂ ਪੈਂਤੀ ਮੁਕੱਦਮੇ ਜਿਹੜੇ ਆ ਕਮਰਸ਼ੀਅਲ ਕੁਆਂਟਿਟੀ ਦੇ ਅਸੀਂ ਦਰਜ ਕੀਤੇ। ਅਸੀਂ ਇਨਸ਼ੋਰ ਕਰਾਂਗੇ ਕਿ ਇਹ ਨਸ਼ਾ ਵਿਰੋਧੀ ਮੁਹਿੰਮ ਜਿਹੜੀ ਆ ਇਹਨੂੰ ਜੰਗੀ ਪੱਧਰ 'ਤੇ ਚਲਾ ਕੇ ਪਟਿਆਲੇ ਨੂੰ ਪੂਰੇ ਪੁਰਜ਼ੋਰ ਤਰੀਕੇ ਨਾਲ, ਮੈਂ ਸਿਟੀਜ਼ਨਸ ਨੂੰ ਵੀ ਅਪੀਲ ਕਰਾਂਗਾ ਕਿ ਪਟਿਆਲਾ ਪੁਲਿਸ ਦੇ ਵਿੱਚ ਕੋਆਪਰੇਟ ਕਰਨ।